ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਨੂੰ ਪ੍ਰਾਣੀ ਰਾਂਚੀਸ ਤੇ ਚਲਦਿਆਂ ਹਲਕਾ ਰਾਜਾ ਸੰਸਤੇ ਪਿੰਡ ਸਿਆਦਪੁਰ ਦੇ ਸ਼ਿਵਾ ਇਨ ਕਲੇਵ ਵਿਖੇ ਸਾਬਕਾ ਕਾਲੀ ਸਰਪੰਚ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਦਸਿਆ ਜਾ ਰਿਹਾ ਪਹਿਲਾਂ ਖਾਲੀ ਪਲਾਟ ਦੇ ਵਿੱਚ ਗੱਡੀਆਂ ਲਗਾਉਣ ਨੂੰ ਲੈ ਕੇ ਇਹ ਰਾਂਚਿਸ ਚੱਲਦੀ ਆ ਰਹੀ ਸੀ ਦੇਰ ਰਾਤ ਬਿਜਲੀ ਜਾਣ ਨੂੰ ਲੈ ਕੇ ਜਦੋਂ ਪਲਵਿੰਦਰ ਸਿੰਘ ਠੀਕ ਕਰਨ ਲੱਗੇ ਤਾਂ ਗਵਾਂਟੀ ਸ਼ੁਭਮ ਨੇ ਆਪਣੇ ਗਵਾਂਟੀ ਸਾਪਕਾ ਕਾਲੀ ਸਰਪੰਚ ਨੂੰ ਗੋਲੀਆਂ ਮਾਰੀਆਂ ਕਤਲ ਕਰ ਦਿੱਤਾ ਮੇਰੇ ਤੱਕ ਦੇ ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦਿਆਂ ਹੋਇਆ ਕਿ ਕੁਝ ਦੱਸਿਆ ਸੋ ਉਹਨਾਂ ਦੇ ਸੁਪਾਨੀ ਸੁਣਦੇ ਆਂ ਸਿੰਘ ਵੀ ਜਿਹੜੀ ਕੋਠੀ ਨੰਬਰ 186 ਆ ਇਹ ਆਪਸ ਵਿੱਚ ਗਵਾਂਡੀ ਇਹਨਾਂ ਦੇ ਗੱਡੀਆਂ ਨੂੰ ਲੌਨ ਨੂੰ ਲੈ ਕੇ ਝਗੜਾ ਆਇਆ ਗਲੀ ਦੇ ਵਿੱਚ ਤੇ ਪਹਿਲਾਂ ਵੀ ਇਹਨਾਂ ਦਾ ਮੜਾ ਮੋਟਾ ਤੋਤੂ ਮੈਂ ਮੈਂ ਚੱਲਣ ਦੀ ਇਸੇ ਗੱਲ ਨੂੰ ਲੈ ਕੇ ਤੇ ਕੱਲ ਇਹਨਾਂ ਦੀ ਹੋਈ ਹੈ ਤਕਰਾਰबाजी ਤੇ ਜਿਹੜਾ ਸੁਭਮਾ ਇੰਨੇ ਦਸਤੀ ਪਿਸਟਲ ਨਾਲ ਸਾਬਕਾ ਸਰਪਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਦਾ ਕਤਲ ਕਰਦਾ ਪਰ وجہ ਕੀ ਰਹੀ ਰਾਤ ਨੂੰ ਕੋਈ ਜਿਹੜੀ ਝਗੜਾ ਆਇਆ ਉਸ ਦੀ وجہ ਕੀ ਸੀ وجہ ਰਾਤ ਬੱਤੀ ਖਰਾਬ ਸੀ ਉਹ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਸਾਹਕਾ ਸਰਪੰਚ ਬਲੰਦਰ ਸਿੰਘ ਨੇ ਤੋਂ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਸੁਰਤੀ ਲਾ ਕੇ ਇਸੇ ਗੱਲ ਨੂੰ ਲੈ ਕੇ ਇਹਨਾਂ ਦੀ ਇਕਰਾਰਨਾਮਾ ਜੀ ਐਫ ਆਰ ਕਿਸ਼ ਕਰਤੀ ਕਾਹੀ ਬਿਲਕੁਲ ਕਰਤੀ ਹੈ ਜੀ 104 ਨੰਬਰ ਐਫ ਆਰ 1031 35 ਬੀ ਐਨ ਐਸ 25273549 ਹਨਾਰਾਗਰ ਸਾਹੀ ਐਫ ਆਰ ਲਾਉਚ ਕਰ ਦਿੱਤਾ ਕਰ ਦਿੱਤਾ ਦੋਸ਼ੀ ਨਹੀਂ ਹਲੇ ਗ੍ਰਿਫਤਾਰ ਹਲੇ ਪ੍ਰਾਰਾ ਜੀ ਉਹਦਾ ਕਰ ਰਹੇ ਆ ਪਤਾ ਨਹੀਂ ਕਿ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੈ ਹਾਂਜੀ ਬਿਲਕੁਲ ਜੀ ਉਹ ਵੀ ਨਾਮਜਦ ਦੇ ਮਕਦਮੇ ਚ ਦੋਵਾਂ ਤੇ ਹਾਂਜੀ ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਝਗੜਾ ਜਿਹਾ ਉਹ ਹੋਇਆ ਇਕੱਠਿਆਂ ਦੇ ਕੀ ਨਾਂਜੀ ਮੇਰਾ ਨਾਂ ਸੁਵਿੰਦਰ ਸਿੰਘ ਹੈ ਜੀ ਇਹ ਪਿੰਡ ਕਿਹੜਾ ਤੁਹਾਡਾ ਮੇਰਾ ਪਿੰਡ ਸੈਦੂਪੁਰਾ ਜੀ ਜਿਹੜੇ ਜਿਨ੍ਹਾਂ ਦੇ ਕਾਤਲਾ ਮਹਾ ਮਦਾ ਕਰਕੇ ਪ੍ਰੇਮਿੰਦਰ ਸਿੰਘ ਸੈਦੂਪੁਰਾ ਦਾ ਕਤਲ ਕੀਤਾ ਗਿਆ ਹੈ ਉਹ ਤੁਹਾਡੇ ਕੀ ਲੱਗਦੇ ਸੰਨ ਮੇਰੇ ਮਾਸੜ ਜੀ ਇਹ ਜੀ ਕੀ ਕਾਰਨ ਹੋਇਆ ਸਾਰਾ ਜੀ ਤੁਸੀਂ ਦੱਸੋ ਦਿਖਾਓ ਕਾਰਨ ਕੁਝ ਨਹੀਂ ਜੀ ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ ਉਤੋਂ ਬਾਅਦ ਚ ਇੱਥੇ ਆ ਗਏ ਆ ਇੱਥੇ ਵੀ ਇਹ ਪੁਰਾਣੀ ਰੰਜਿਸ਼ ਏ ਐਵੇਂ ਰੱਖੀ ਗਏ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ ਕੋਈ ਗੱਲ ਨਹੀਂ ਬਾਤ ਨਹੀਂ ਬੇਟਾ ਇੱਥੇ ਕੰਮ ਕਰਦਾ ਸੀ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ ਗੱਡੀ ਵੀ ਇਹਨਾਂ ਦੇ ਪਲਾਟ ਗੱਡੀ ਨਹੀਂ ਲਾਈ ਉਹਨੇ ਗੱਡੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਆ ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਛੂਛੇ ਭੰਨੇ ਆ ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਓਦੋਂ ਵੀ ਓਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ ਓਦੋਂ ਵੀ ਇਹਨਾਂ ਜੇ ਕੋਈ ਕਰੂਗਾ ਉਦੋਂ ਠਾਣੇ ਆਊਂਗਾ ਜੇ ਕੱਲ ਹੀ ਠਾਣੇ ਚਲੇ ਗਏ ਜੇ ਉਦੋਂ ਤੁਹਾਨੂੰ ਦੱਸੂਗਾ ਠਾਣੇ ਜਾ ਕੇ ਤੇ ਹੁਣ ਇੱਕ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ ਰਾਤੀ ਫੇਰ ਉਹਨੇ ਆ ਵਾਕਿਆ ਕਰ ਦਿੱਤਾ ਅਸੀਂ ਤੇ ਚਾਹੁੰਦੇ ਆ ਜੀ ਇਹਦੀ ਇਨਸਾਫ ਦੀ ਜਾਂ ਮੰਗ ਪਿਆ ਵੀ ਮਿਲਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਜੀ ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਨ ਜੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ ਜਨਾਨੀ ਦਾ ਰੋਲ ਹੁੰਦਾ ਇਹੋ ਹੀ ਜਨਾਨੀ ਜਿਹੜੀ ਆ ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ ਜਨਾਨੀ ਨੇ ਹੀ ਇਹਨੂੰ ਡੱਕਿਆ ਨਹੀਂ ਆ ਸਭ ਕੁਝ ਜਨਾਨੀ ਨੇ ਕੀਤਾ ਉਹ ਆਪਣੇ ਸਹੁਰੇ ਘਰ ਰਹਿੰਦਾ ਸੀ ਜਨਾਨੀ ਦੇ ਆਖੇ ਲੱਗਦਾ ਹੈ ਲੱਗਾ ਕਿ ਇਹ ਬੇੜਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ ਹਾਂਜੀ ਹਾਂਜੀ ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪਹਿਲਾਂ ਮੰਨਦੀ ਨਹੀਂ ਜਦੋਂ ਕਢਾਈ ਗਈ ਤਾਂ ਉਹਦੇ ਵਿੱਚ ਆਪ ਤੋੜਦੀ ਐ ਪੂਰੀ ਸਾਫ਼ ਦਿਖੀ ਐ ਜੀ ਤੇ ਅਸੀਂ ਤੇ ਕਹਿੰਨੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰ ਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬੰਦੇ ਦਾ ਜਿਹੜਾ ਹਨ ਇਨਸਾਫ਼ ਆ ਉਹ ਮਿਲੇ ਪਹਿਲਾਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ ਤੱਕ ਜੀ ਇਹ ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ ਉਹਦੀ ਗ੍ਰਿਫਤਾਰੀ ਪਾਉਣ ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ ਉਹਨੂੰ ਸਾਰਾ ਪਤਾ ਬਾਜੀ ਉਹਨੂੰ ਫੋਨ ਆਉਂਦੇ ਆ ਸਭ ਕੁਝ ਆਉਂਦਾ ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਪੂਰਾ ਜੀ ਪੂਰਾ ਦੋਸ਼ ਹੈ ਜੀ ਉਹਨੇ ਅਜੇ ਤੱਕ ਰਸਤੇ ਵਿੱਚ ਨਹੀਂ ਲਿਆ ਨਹੀਂ ਲਿਆ ਜੀ ਨਹੀਂ ਲਿਆ ਪੜੀ ਤੇ ਪੁਲਸ ਵਾਲੇ ਕਰੇ ਕਿ ਉਹਨੂੰ ਇੱਕ ਹਸਪਤਾਲ ਵਿੱਚ ਖੜਿਆ ਗਿਆ ਜਿੱਥੇ ਕਿ ਉਹ ਮਮੋਲੀ ਝਗੜੇ ਕਾਰਨ ਉਹਦੇ ਖਿੱਚ ਤੂ ਹੋਈ ਆ ਜਿਹਦੇ ਘਰੋਂ ਜ਼ਖਮੀ ਹੋਈ ਤਾਂ ਹਸਪਤਾਲ ਪਹੁੰਚਾਇਆ ਗਿਆ ਲੈਣੀ ਪੁਲਸ ਨਾਲ ਗਈ ਹੈ ਨਹੀਂ ਜੀ ਕੋਈ ਖਿੱਚ ਤੂ ਨਹੀਂ ਹੋਈ ਕੋਈ ਗੱਲ ਨਹੀਂ ਬਾਤ ਨਹੀਂ ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜ ਜੀ ਨੂੰ ਉਸ ਟਾਈਮ ਉਹ ਦੋਵੇਂ ਜੀ ਬੂਹੇ ਗਾੜੀ ਖਲੋਤੇ ਆ ਵੇਂਦੇ ਰਹੇ ਆ ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਸੋ ਆ ਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖਿੱਚ ਤੂ ਹੋਈ ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ ਸਾਡੇ ਕੋਲ ਤਾਂ ਅਸੀਂ ਆਪਣਾ ਬੰਦਾ ਬਚਾਉਣ ਦੇ ਆਂ ਅਸੀਂ ਉਹਨਾਂ ਦਾ ਥੋੜਾ ਚੁੱਕਣਾ ਸੀ ਅਸੀਂ ਉਹਨਾਂ ਨਾਲ ਖਿੱਚ ਤੂ ਇਹੀ ਤੇ ਚਾਹੁੰਦੇ ਆ ਜੀ ਸਾਨੂੰ ਇਨਸਾਫ ਮਿਲੇ ਛੇਤੀ ਤੋਂ ਛੇਤੀ ਇਨਸਾਫ ਦਵਾਜਾ ਜੀ ਮੇਰਾ ਨਾਮ ਸੁਨਮਰ ਬਾਸੰਗਰ ਜਿਹੜਾ ਰਾਤੀ ਹਾਦਸਾ ਹੋਇਆ ਪਰ ਤੁਹਾਡੇ ਪੁੱਤ ਜੀ ਨੂੰ ਗੋਲੀਆਂ ਮਾਰੀਆਂ ਗਿਆ ਤਾਂ ਕੀ ਕਾਰਨ ਕੀ ਗੱਲ ਕੀ ਹੋਈ ਸਾਰੀ ਦਰਸ ਗੱਲ ਕੁਛ ਨਹੀਂ ਹੈ ਕਿ ਇਹ ਪਹਿਲਾਂ ਪੁਰਾਣੀ ਰੰਜਿਸ਼ ਰੱਖਦੇ ਹੀ ਮੇਰੇ ਨਾਲ ਮੈਂ ਮਤਲਬ ਬੋਲ ਚੱਲਦੀ ਕੋਈ ਵੀ ਮੇਰੇ ਨਾਲ ਨਾ ਹੈਗਾ ਉਤੋਂ ਪਹਿਲਾਂ ਨੇ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ ਜਿਹੜੀ ਲੇਡੀ ਇਹਦੀ ਵਾਈਫ ਆ ਮੁੰਡਾ ਸਹਿਜਪਾਲ ਅਸਲ ਨਾਲ ਦਾ ਸ਼ੁਭਮ ਮੈਂ ਦਿਲੰਦਰ ਦਾ ਪਿੱਛੇ ਰਹਿਣ ਵਾਲਾ ਤੇ ਇਹ ਆਪਣੇ ਵਾਈਫ ਦੇ ਘਰੇ ਰਹਿੰਦਾ ਇਹਨਾਂ ਨੇ ਪਹਿਲਾਂ ਮੇਰੀ ਕਾਰ ਦੇ ਸ਼ੀਸ਼ੇ ਤੋੜੇ ਤੇ ਵਾਈਫ ਨੇ ਤੁਹਾਡੇ ਸਵੇਰੇ ਮੁੜ ਕੇ ਬਾਅਦ ਸਾਡੇ ਨਾਲ ਝਗੜਾ ਕੀਤਾ ਉਸ ਤੋਂ ਬਾਅਦ ਅਜ ਮਹੀਨੇ ਬਾਅਦ ਇਹਨਾਂ ਨੇ ਆਹ ਵਾਕਿਆ ਕਰਤਾ ਮੇਰੇ ਫਾਦਰ ਸਾਹਿਬ ਨੂੰ ਮਤਲਬ ਇਹਨਾਂ ਨੇ ਸ਼ੂਟ ਕੀਤਾ ਉਹਦੇ ਵਿੱਚ ਇਹਨਾਂ ਸੱਤ ਬੁਲੇਟ ਚਲਾਏਗੇ ਤਿੰਨ ਬੁਲੇਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ ਜਿਹਨਾਂ ਦਾ ਆਨ ਦੀ ਸਪੋਰਟ ਤੇ ਡੈਥ ਹੋ ਗਈ ਦੋ ਇਹਦਾ ਲਾਇਸੈਂਸ ਨਹੀਂ ਹੈਗਾ ਦੋ ਨੰਬਰ ਦੇ ਹਥਿਆਰ ਨਾਲ ਨਹੀਂ ਕੀਤਾ ਹੈ ਤਰਾ ਵਾਕਿਆ ਕੀਤਾ ਜੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜੋ ਤੁਹਾਡ ਨਾਲ ਝਗੜਾ ਹਾਂ ਜੀ ਜਦੋਂ ਪਿਛਲੀ ਵਾਰੀ ਜੋ ਮਹੀਨਾ ਪਹਿਲਾਂ ਜੋ ਤੁਸੀਂ ਦਰਖਾਸਤ ਵੀ ਥਾਣੇ ਦਿੱਤੀ ਸੀ ਉਹ ਝਗੜਾ ਹੋਇਆ ਇਹ ਨਾ ਉਹ ਵੀ ਇਮਪਲਸ ਨੇ ਆਣ ਕੇ ਮੌਕਾ ਵੇਖਿਆ ਉਹਦੇ ਨੇ ਇਹ ਚੀਜ਼ ਕਹੀ ਕਿ ਕੋਈ ਨਾ ਮੈਂ ਥਾਣੇ ਨਹੀਂ ਜਾਣਾ ਨਾ ਮੈਂ ਕੋਈ ਰਾਈਨਾਮਾ ਕਰਨਾ ਮੈਂ ਦੱਸੂ ਬਾਅਦ ਵਿੱਚ ਮਤਲਬ ਕਿ ਜੋ ਵੀ ਮੈਂ ਕਰੂੰਗਾ ਕਾਰਵਾਈ ਉਹਦੇ ਹੱਲ ਕਰੂੰਗਾ ਤੇ ਉਸ ਵੇਲੇ ਪੁਸਪ ਪੁਸਨ ਲੋਕਾਂ ਕੋਲ ਕਾਰਵਾਈ ਨਹੀਂ ਕੀਤੀ ਪੁਲਸ ਨੇ ਕਾਰਵਾਈ ਨਹੀਂ ਉਸ ਟਾਈਮ ਕੋਈ ਕੀਤੀ ਇਸ ਬੰਦੇ ਦੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਕੀਤੀ ਤੁਹਾਨੂੰ ਧਮਕੀਆਂ ਦਿੱਤੀਆਂ ਵੀ ਅਜੇ ਅੱਧਾ ਹਾਂ ਦਰਖਾਹੀ ਨਹੀਂ ਦਿੱਤੀ ਰਾਤ ਦਰਖਾਹੀ ਦੇ ਰਾਸ਼ੀ ਤੋੜੇ ਦਾ ਰਾਤ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵਾ ਇੱਕ ਟਾਈਮ ਕਿੰਨਾ ਸੀਗਾ ਰਾਤ ਨੂੰ ਇਹ 11:30 ਦੇ ਮਤਲਬ 12 ਦੇ ਵਿੱਚ ਵਿੱਚ ਦਾ ਟਾਈਮ ਸੀ ਮਤਲਬ 11:30 ਦੇ ਕਰੀਬ। दरअसल ਉਦੋਂ ਹੋਇਆ ਕਿ ਜਦੋਂ ਇਹ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ ਤੁਸੀਂ ਨਿਕਲੇ ਉਹ ਵੀ ਨਿਕਲੇ ਤੇ ਕਾਰਨ ਕੀ ਬਣਿਆ ਕਿ ਤਸਰੂ ਗੱਲਬਾਤ ਕਿੱਥੋਂ ਹੋਈ? ਕੱਲ ਕੁਛ ਨਹੀਂ ਇਹ ਰਾਤ ਦੀ ਲਾਈਟ ਖਰਾਬ ਸੀ ਤੇ ਕਲੋਨੀ ਦੇ ਸਾਰੇ ਵਿੱਚ ਲਾਈਟ ਬੰਦ ਸੀ। ਤੇ ਸਾਡੇ ਆ ਦਰਵਾਜ਼ੇ ਨਾਲ ਬੋਡੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ। ਇਹਨੇ ਪਹਿਲਾਂ ਬੋਡੀ ਸੁੱਟੀ ਹੈ ਡੈਡ। ਬੋਡੀ ਲਗਾਈ ਕਿਨੇ ਇਸ ਨਾਲ? ਉਹਦੇ ਸਾਡੀ ਇਤਰਾਤਰ ਲਾਈਟ ਖਰਾਬ ਹੋਈ ਨਾ ਤਾਂ ਮੈਕੈਨਿਕ ਲਾ ਕੇ ਗਏ ਸੀ ਨਾ ਉਹਨਾਂ ਦੇ ਘਰ ਦੇ ਕੰਦ ਲੱਗੀ ਨਹੀਂ ਆਪਣੀ ਘਰ ਦੇ ਆਪਣੇ ਅੰਦਰ ਲੱਗੇ ਉਧਰੋਂ ਉਹਨਾਂ ਨੇ ਹੱਥ ਮਾਰ ਕੇ ਛੁੱਟੀ ਆ ਅਜ ਉਧਰੋਂ ਉੱਤੋਂ ਛੁੱਟ ਗਿਆ ਥੱਲੇ ਛੁੱਟੀ ਨਹੀਂ ਥੱਲੇੋਂ ਸਾਹਮਣੇ ਕੰਦ ਦੇ ਸਾਹਮਣੇ ਛੁੱਟੀ ਛੋੜੀ ਛੁੱਟ ਦਿੱਤੀ ਫਿਰ ਕੀ ਹੋਇਆ ਫਿਰ ਉਸ ਸਮੇਂ ਫਾਦਰ ਸਾਹਿਬ ਬਾਹਰ ਨਿਕਲੇ ਤੇ ਇਹਨਾਂ ਨੇ ਸ਼ੂਟ ਕਰਨਾ ਸਟਾਰਟ ਕਰਤਾ ਕੋਈ ਗੱਲਬਾਤ ਨਹੀਂ ਕੀਤੀ ਕੋਈ ਗੱਲਬਾਤ ਨਹੀਂ ਕੀਤੀ ਸਿੱਧਾ ਸ਼ੂਟ ਹੀ ਕੀਤਾ ਕਿੰਨੀਆਂ ਗੋਈਆਂ ਮਾਰੀਆਂ ਨੇ ਇਹਨਾਂ ਨੇ 7 ਫਾਇਰ ਕੀਤੇ ਨੇ ਜਿਨ੍ਹਾਂ ਤੋਂ 3 ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕ ਜੋ ਮੁੜ ਕੇ ਮੁਖੋਂ ਨਾਲਾਥ ਪਾਥੀ ਬੜੀ ਗੰਭੀਰ ਹਾਲਤ ਵਿੱਚ ਤੇ ਤੁਸੀਂ ਫਿਰ ਮੌਕੇ ਤੇ ਕਿੱਥੇ ਖੜਿਆ ਨਾਲ ਮੌਕੇ ਤੇ ਫਿਰ ਮੈਂ ਨਾਲ ਆਈਬੀਆਈ ਹਸਪੀਟਲ ਖੜਿਆ ਨਾਲ ਫਿਰ ਤੁਹਾਡੇ ਨਾਲ ਨਹੀਂ ਨਾਲ ਮੇਰੇ ਮੇਰੀ ਆਪਣਾ ਕਜ਼ਨ ਹੀ ਭੁਆਈ ਦਾ ਬੇਟਾ ਉਹ ਇੱਥੇ ਤੁਹਾਡੇ ਕੋਲ ਹੀ ਰੈਂਡ ਉਹ ਨਾਲ ਨਾਲ ਗਿਆ ਨਾਲ ਮੇਰੀ ਮੇਰਾ ਬਾਹਰ ਰੈਸਟੋਰੈਂਟ ਮੇਰੇ ਆਪਣਾ ਸਟਾਫ ਹੀ ਹੋ ਗਿਆ ਮੇਰੇ ਨਾਲ ਟਾਡੇ ਪਿਤਾ ਜੀ ਪਿੰਡ ਦੇ ਦੱਸਿਆ ਜਾ ਰਿਹਾ ਹੈ ਹਾਂ ਜੀ ਸਾਡੇ ਸਰਪੰਚ ਕਿਹੜਾ ਪਿੰਡ ਸੈਦੂਪੁਰਾ ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਆ ਇਕਾਲੀ ਦਲ ਪਾਰਟੀ ਅੱਛਾ ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਆ ਤੇ ਨਾ ਕੋਈ ਰੰਜਿਸ਼ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ ਜੀ ਤੁਹਾਡੇ ਨਾਲ ਤਕਰਾਰ ਹੋਇਆ ਪਹਿਲਾਂ ਉਹਦਾ ਕੀ ਕਾਰਨ ਸੀ ਜਿਵੇਂ ਗੱਡੀ ਤੇ ਤੁਸੀਂ ਦੱਸ ਰਹੇ ਸ਼ੀਸ਼ੇ ਥੋੜੇ ਇਹਨਾਂ ਨੇ ਉਹਦਾ ਕੀ ਕਾਰਨ ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਇੱਕ ਤੋਂ ਗੱਡੀ ਸਾਡੇ ਗੇਟ ਗੱਡੀ ਲਾਉਣਾ ਗੱਡੀ ਲਾਉਣ ਤੋਂ ਯਾਨੀ ਕਿ ਘਰ ਦੇ ਬੂਹੇ ਗੱਡੀ ਪਹਿਲਾਂ ਗੱਡੀ ਲਾਉਣ ਤੋਂ ਝਗੜਾ ਜਿਹੜਾ ਸ਼ੁਰੂ ਹੋਇਆ ਤੇ ਉਸ ਤੁਹਾਡਾ ਕਹਿੰਦਾ ਪਰ ਜਸ਼ਨੂ ਲੈ ਕੇ ਇਹ ਜਿਹ ਕਦੇ ਵੀ ਕਾ ਕਾ ਹਾਂ ਕਦੇ ਲਾਈਵ ਨਹੀਂ ਐਨਟਾ ਮੈਂ ਇੱਕ ਇੱਕ ਬਹਾਨਾ ਹੀ ਬਣਾਇਆ